ਵੀਰੇ ਜੀ, ਕਿਉਂ ਰੋਕਿਆ ਹੋਇਆ ਰਸਤਾ ਔਰ ਕਿਉਂ ਆਪਾਂ ਜਾਮ ਲਗਾਇਆ?
ਸ਼ਨੀਵਾਰ ਨੂੰ ਰਾਤ ਨੂੰ ਐਕਸੀਡੈਂਟ ਹੋਇਆ ਸੀ, ਇੱਥੇ ਹੀ ਹੋਇਆ ਸੀ। ਆਪਾਂ ਉਹਨੂੰ ਹਸਪੀਟਲ ਲੈ ਕੇ ਗਏ। ਜਿਹੜਾ ਮਾਲਕ ਸੀਗਾ ਉਹ ਆਇਆ, ਉਹਨੂੰ ਜਦ ਪਤਾ ਲੱਗਿਆ ਕਿ ਪੇਸ਼ੈਂਟ ਸੀਰੀਅਸ ਹੈ, ਉਹ ਉੱਥੋਂ ਫਰਾਰ ਹੋ ਗਿਆ। ਉਹ 3 ਦਿਨ ਹੋ ਗਏ, ਆਪਾਂ ਉਹਦੀ ਸ਼ਕਲ ਤੱਕ ਨਹੀਂ ਵੇਖੀ।
ਕਾਰਨ ਕੀ ਹੈ? ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ? ਆਖਿਰ ਕੋਈ ਤਾਂ ਤੁਹਾਨੂੰ ਦੱਸੀ ਹੋਊਗੀ ਗੱਲ।
ਮੈਨੂੰ ਇਦਾਂ ਲੱਗ ਰਿਹਾ ਕਿ ਪੁਲਿਸ ਵਾਲਿਆਂ ਨੇ ਆਪਸ 'ਚ ਉਹਨਾਂ ਦੇ ਨਾਲ ਸਲਾਹ ਸਮਿਤੀ ਨਾਲ ਕੋਈ ਸੈਟਿੰਗ ਕੀਤੀ ਹੋਈ ਹੈ। ਸਾਰਾ ਕੁਝ ਪਤਾ, ਉਹ ਕਿੱਥੇ ਆਫਿਸ ਹੈ, ਕਿੱਥੇ ਦਫ਼ਤਰ ਹੈ, ਸਾਰਾ ਕੁਝ ਪਤਾ, ਬਟ ਫੇਰ ਵੀ ਉਹ ਉਹਨਾਂ ਨੂੰ ਫੜ ਕੇ ਨਹੀਂ ਲੈ ਕੇ ਆ ਰਹੇ।
ਜਿਹੜੇ ਮਾਲਕ ਨੇ ਇੱਥੋਂ ਡਰਾਈਵਰ ਨੂੰ ਤੋੜਿਆ, ਟਰੱਕ ਨੂੰ ਤੋੜਿਆ, ਕੀ ਪਤਾ ਟਰੱਕ ਵਾਲਾ ਨਸ਼ੇ ਦੇ ਵਿੱਚ ਹੋਵੇ, ਡਰਾਈਵਰ ਨਸ਼ੇ ਦੇ ਵਿੱਚ ਹੋਵੇ ਜਾਂ ਫਿਰ ਅਗਲੇ ਕੋਲ ਲਾਇਸੈਂਸ ਨਾ ਹੋਵੇ।
मजदूर जो है ना, मजबूर होकर यहाँ 2000 किलोमीटर आते हैं कमाने खाने के लिए, परिवार बच्चे पालने के लिए, लेकिन यहाँ की जो सत्ताधारी सरकार है और जो यहाँ प्रशासन है, बिल्कुल धरना नहीं दे या उनके रोड ना जाम करे, तब तक तो कार्रवाई होना ही नहीं है।
ਮਾਲਕ ਤੇ ਆ ਡਰਾਈਵਰ ਦੋਵੇਂ ਨਹੀਂ ਆਂਦੇ, ਇਹ ਧਰਨਾ ਇਦਾਂ ਹੀ ਲੱਗਿਆ ਰਹੂਗਾ।
ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਨੂੰ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਜਿਹੜੇ ਮ੍ਰਿਤਕ ਦੀ ਸਰੀਰ ਆ, ਅਸੀਂ 4-5 ਕਿੰਨੇ ਦਿਨ ਰੋਕ ਸਕਦੇ ਹਾਂ?
Ludhiana ਦੇ ਢੰਡਾਰੀ ਪੁਲ ਦੇ ਉੱਤੇ ਮੌਜੂਦ ਹਾਂ, ਜਿੱਥੇ ਪ੍ਰਵਾਸੀਆਂ ਵੱਲੋਂ ਪੂਰਾ ਪੁਲ ਜਾਮ ਕਰ ਦਿੱਤਾ ਗਿਆ ਹੈਗਾ ਔਰ ਕਿਹਾ ਜਾ ਰਿਹਾ ਹੈ ਕਿ ਸ਼ਨੀਵਾਰ ਦੇਰ ਰਾਤ ਇੱਕ 38 ਸਾਲਾ ਵਿਅਕਤੀ ਦੀ ਘਰ ਜਾਂਦੇ ਸਮੇਂ ਮੌਤ ਹੋ ਜਾਂਦੀ ਹੈ, ਲੇਕਿਨ ਅੱਜ ਤਕਰੀਬਨ 4 ਦਿਨ ਤੋਂ ਬਾਅਦ ਵੀ ਪੁਲਿਸ ਵੱਲੋਂ ਕੋਈ ਵੀ ਜਿਹੜੀ ਹੈ ਕਾਰਵਾਈ ਨਹੀਂ ਕੀਤੀ ਗਈ ਹੈਗੀ। ਹਾਲਾਂਕਿ ਜਿਸ ਵਿਅਕਤੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ, ਉਸ ਦਾ ਹਾਲੇ ਤੱਕ ਸੰਸਕਾਰ ਵੀ ਨਹੀਂ ਕੀਤਾ ਗਿਆ ਔਰ ਪ੍ਰਵਾਸੀ ਭਾਈਚਾਰੇ ਦੇ ਵਿੱਚ ਖਾਸਾ ਰੋਸ਼ ਦਿਖਾਈ ਦੇ ਰਿਹਾ ਹੈ। ਕਾਰਨ ਹੈ ਕਿ ਪੁਲਿਸ ਕਾਰਵਾਈ ਕਰਦੀ ਹੋਈ ਨਜ਼ਰ ਨਹੀਂ ਆ ਰਹੀ। ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਕਿਉਂ ਰੋਕਿਆ ਹੋਇਆ ਰਸਤਾ ਔਰ ਕਿਉਂ ਆਪਾਂ ਜਾਮ ਲਗਾਇਆ?
ਜਾਮ ਇਸ ਕਰਕੇ ਲਗਾਇਆ ਗਿਆ ਕਿ ਸ਼ਨੀਵਾਰ ਨੂੰ ਰਾਤ ਨੂੰ ਐਕਸੀਡੈਂਟ ਹੋਇਆ ਸੀ, ਇੱਥੇ ਹੀ ਹੋਇਆ ਸੀ ਤੇ ਉਸ ਤੋਂ ਬਾਅਦ ਇਸੇ ਮੋੜ ਤੇ ਹੋਇਆ ਸੀ। ਉਸ ਤੋਂ ਬਾਅਦ ਆਪਾਂ ਉਹਨੂੰ ਹਸਪੀਟਲ ਲੈ ਕੇ ਗਏ ਮਰੀਜ਼ ਨੂੰ। ਉਸ ਤੋਂ ਬਾਅਦ ਨਾ ਡਰਾਈਵਰ ਜਿਹੜਾ ਸੀਗਾ ਮਾਲਕ, ਉਹ ਵੀ ਨਹੀਂ ਆਇਆ ਮੌਕੇ ਤੇ। ਆਇਆ ਵੀ ਤਾਂ ਉਹਨੇ ਇੱਥੇ ਹੀ ਡਰਾਈਵਰ ਨੂੰ ਜਿੰਨੇ ਵੀ ਮੌਜੂਦ ਲੋਕ ਸੀਗੇ, ਉਹਨਾਂ ਨੇ ਫੜ ਲਿਆ ਸੀ ਡਰਾਈਵਰ ਨੂੰ। ਉਸ ਤੋਂ ਬਾਅਦ ਡਰਾਈਵਰ ਨੂੰ ਫੜ ਲਿਆ ਸੀ, ਗੱਡੀ ਸਮੇਤ ਫੜ ਲਿਆ ਸੀ। ਉਸ ਤੋਂ ਬਾਅਦ ਮਾਲਕ ਆਇਆ, ਮਾਲਕ ਨੇ ਕਿਹਾ ਕੋਈ ਨਹੀਂ, ਮੈਂ ਆਪਣੇ ਵੱਲ ਪੂਰੀ ਕਰ। ਸਾਡਾ ਪੂਰਾ ਧਿਆਨ ਉਸ ਵੇਲੇ ਮਰੀਜ਼ ਜੋ ਵਿਕਟਿਮ ਸੀਗਾ ਉਹਦੇ ਵੱਲ ਸੀਗਾ। ਆਪਾਂ ਉਹਨੂੰ ਹਸਪੀਟਲ ਲੈ ਕੇ ਗਏ, ਉਸ ਨਾਲ ਹੀ ਉਹਨੇ ਡਰਾਈਵਰ ਨੂੰ ਤੇ ਨਾਲ ਟਰੱਕ ਨੂੰ ਦੋਵੇਂ ਨੂੰ ਨਾਲ ਲੈ ਕੇ ਨਿਕਲ ਗਿਆ, ਇੱਥੋਂ ਫਰਾਰ ਹੋ ਗਿਆ। ਪੀਸੀਆਰ ਵੀ ਨਾਲ ਆਈ ਸੀ, ਪੀਸੀਆਰ ਨੇ ਵੀ ਕੁਝ ਨਹੀਂ ਕੀਤਾ। ਉਸ ਵੇਲੇ ਟਰੱਕ 'ਚ ਕੁਝ ਵੀ ਹੋ ਸਕਦਾ ਸੀ, ਕੋਈ ਸਮਾਨ, ਉਹ ਗੱਲ ਵੱਖਰੀ ਹੈ। ਉਸ ਤੋਂ ਬਾਅਦ ਮਰੀਜ਼ ਆਇਆ, ਉਸ ਤੋਂ ਬਾਅਦ ਜਿਹੜਾ ਮਾਲਕ ਸੀਗਾ ਉਹ ਆਇਆ, ਉਹਨੂੰ ਜਦ ਪਤਾ ਲੱਗਿਆ ਕਿ ਪੇਸ਼ੈਂਟ ਸੀਰੀਅਸ ਹੈ, ਉਹ ਉੱਥੋਂ ਫਰਾਰ ਹੋ ਗਿਆ। ਉਹ 3 ਦਿਨ ਹੋ ਗਏ, ਆਪਾਂ ਉਹਦੀ ਸ਼ਕਲ ਤੱਕ ਨਹੀਂ ਵੇਖੀ। ਉਹ ਕੌਣ ਹੈ, ਕੌਣ ਹੈ, ਕੁਝ ਨਹੀਂ ਪਤਾ ਸਾਨੂੰ ਉਹਦੇ ਬਾਰੇ। ਨਾ ਉਹ ਆਇਆ, ਨਾ ਉਹਨੇ ਕੋਈ ਹਮਦਰਦੀ ਦਿਖਾਈ, ਨਾ ਕੁਝ ਦਿਖਾ। ਅਸੀਂ ਤੰਗ ਹਾਰ ਕੇ ਅੱਜ ਆਏ ਹਾਂ ਇੱਥੇ।
ਤਾਂ ਕਿ ਕੋਈ ਕਾਰਵਾਈ ਤਾਂ ਹੋਵੇ। ਬਸ ਇਹਨਾਂ ਨੇ ਉਹਦੇ ਕਾਰਵਾਈ ਦੇ ਨਾਂ ਤੇ ਕੀ ਫੜਿਆ ਹੋਇਆ? ਟਰੱਕ। ਨਾ ਡਰਾਈਵਰ ਪਤਾ, ਡਰਾਈਵਰ ਮਾਲਕ ਨੂੰ ਨਹੀਂ ਪਤਾ ਕੌਣ ਡਰਾਈਵਰ ਹੈ, ਉਹਨੂੰ ਪਤਾ ਡਰਾਈਵਰ ਕਿਹੜਾ ਹੈ। ਉਹਨੇ ਉਹਨੂੰ ਭਜਾਇਆ ਹੈ, ਜਾਣ ਬੁੱਝ ਕੇ ਭਜਾਇਆ, ਹੋਰ ਕੋਈ ਗੱਲ ਨਹੀਂ ਹੈ।
ਅੱਛਾ, ਦੇਰ ਰਾਤ, ਸ਼ਨੀਵਾਰ ਦੇਰ ਰਾਤ ਦੀ ਇਹ ਘਟਨਾ ਹੈਗੀ ਹੈ ਔਰ ਮੌਤ ਹਸਪੀਟਲ ਜਾਂਦੇ ਹੋਏ ਹੋਈ ਜਾਂ ਹਸਪੀਟਲ 'ਚ?
ਹਸਪੀਟਲ 'ਚ ਪਹਿਲਾਂ ਤਾਂ ਉਹਨੂੰ ਕੋਈ ਛੋਟੇ ਜਿਹੇ ਹਸਪਤਾਲ 'ਚ ਲੈ ਗਿਆ, ਉਸ ਤੋਂ ਬਾਅਦ ਆਪਾਂ ਨਾਲ ਹੀ ਲੈ ਕੇ ਗਏ ਉਹਨੂੰ 40 'ਚ, 40 'ਚ ਜਾਂਦੇ ਜਾਂਦੇ ਉਹਨਾਂ ਦੀ ਮੌਤ ਹੋ ਗਈ।
ਅੱਛਾ, 40 'ਚ ਐਡਮਿਟ ਕਰਾਇਆ। ਕਿਹੜੇ ਥਾਣੇ 'ਚ ਫਿਰ ਮਾਮਲਾ?
40 'ਚ ਐਡਮਿਟ ਇਹ ਫੋਕਲ ਪੁਆਇੰਟ ਥਾਣੇ 'ਚ ਮਾਮਲਾ ਦਰਜ ਹੋਇਆ।
ਤੇ
ਉਹਨਾਂ ਨੇ ਧਾਰਾ ਵੀ ਜਿਹੜੀ ਲਵਾਈ ਆ, ਉਹ ਵੀ ਹਿੱਟ ਐਂਡ ਰਨ the case ਨਹੀਂ ਲਾਇਆ ਉਹਨਾਂ 'ਚ। ਜਿਹੜੀ ਧਾਰਾ FIR ਦਰਜ ਹੋਈ ਆ, ਮੈਂ ਤੁਹਾਨੂੰ ਉਹਦੀ ਵੀ FIR ਉਹ ਵੀ ਦਿਖਾਊਂਗਾ। 125 ਏ, 125 ਬੀ ਲਾਈ ਹੋਈ ਹੈ। ਮੈਂ ਤੁਹਾਨੂੰ ਆਹ ਦੇਖੋ ਫੋਟੋ ਤੇ ਮੈਂ ਤੁਹਾਨੂੰ ਦਿਖਾ ਰਿਹਾ।
ਬਿਲਕੁਲ ਠੀਕ ਹੈ, ਹਿੱਟ ਐਂਡ ਰਨ ਦੀ ਇੱਥੇ ਡਿਮਾਂਡ ਕੀਤੀ ਜਾ ਰਹੀ ਹੈਗੀ ਹੈ ਔਰ ਜਿਸ ਵਿਅਕਤੀ ਦੀ ਮੌਤ ਹੋਈ ਹੈ ਉਹਦਾ ਕੋਈ ਪਰਿਵਾਰ ਵੀ ਹੈ?
ਮੇਰੇ ਮਾਮਾ ਹੀ ਨੇ ਉਹ।
ਅੱਛਾ, ਤੇ ਉਹਨਾਂ ਦਾ ਆਪਣਾ ਕੋਈ ਪਰਿਵਾਰ?
ਉਹਨਾਂ ਦੇ ਜਵਾਕ ਆ,
ਹਾਂ, ਉਹਨਾਂ ਦਾ ਵੀ ਪਰਿਵਾਰ, ਉਹਨਾਂ ਦਾ 5 ਸਾਲ ਦਾ ਮੁੰਡਾ ਹੈ, ਛੋਟਾ ਬੱਚਾ ਹੈ, ਹਲੇ ਉਹਦੀ ਪੂਰੀ ਜ਼ਿੰਦਗੀ ਬਚੀ ਹੈ।
ਛੋਟਾ ਬੱਚਾ ਉਹਨਾਂ ਦਾ,
ਵਿਆਹ ਹੋਏ 8 ਸਾਲ ਹੋਏ ਸੀਗੇ, 8 ਸਾਲ, ਨੌਜਵਾਨ ਹੀ ਸੀਗੇ।
ਯਾਨੀ ਕਿ ਨੌਜਵਾਨ ਹੀ ਸੀਗੇ। ਤੇ ਕਾਰਨ ਕੀ ਹੈ, ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ? ਆਖਿਰ ਕੋਈ ਤਾਂ ਤੁਹਾਨੂੰ ਦੱਸੀ ਹੋਊਗੀ ਗੱਲ ਕਿ ਟਰੱਕ ਫੜ ਲਿਆ ਲੇਕਿਨ ਡਰਾਈਵਰ ਨਹੀਂ ਲੱਭ ਰਿਹਾ।
ਸਾਨੂੰ ਇਦਾਂ ਲੱਗ ਰਿਹਾ ਕਿ ਪੁਲਿਸ ਵਾਲਿਆਂ ਨੇ ਆਪਸ 'ਚ ਉਹਨਾਂ ਦੇ ਨਾਲ ਸਲਾਹ ਸਮਿਤੀ ਨਾਲ ਕੋਈ ਸੈਟਿੰਗ ਕੀਤੀ ਹੋਈ ਆ, ਕਿਉਂਕਿ ਡਰਾਈਵਰ ਵੀ ਇੱਥੇ ਹੀ ਨੇ, ਟਰਾਂਸਪੋਰਟਰ ਵੀ ਇੱਥੇ ਹੀ ਆ। ਟਰਾਂਸਪੋਰਟਰ ਵੀ ਜਾਣਿਆ ਮਾਨਿਆ ਵਾ, ਜੈਮਲ ਟਰਾਂਸਪੋਰਟ ਹੈ, ਠੀਕ ਹੈ। ਸਾਰਾ ਕੁਝ ਪਤਾ ਉਹ ਕਿੱਥੇ ਆਫਿਸ ਹੈ, ਕਿੱਥੇ ਦਫ਼ਤਰ ਹੈ, ਸਾਰਾ ਕੁਝ ਪਤਾ, ਬਟ ਫੇਰ ਵੀ ਉਹ ਉਹਨਾਂ ਨੂੰ ਫੜ ਕੇ ਨਹੀਂ ਲੈ ਕੇ ਆ ਰਹੇ। ਨਾ ਉਹਨਾਂ ਨੂੰ ਸਾਡੇ ਸਾਹਮਣੇ ਕਰ ਰਹੇ ਆ, ਨਾ ਡਰਾਈਵਰ ਨੂੰ ਸਾਡੇ ਸਾਹਮਣੇ ਕਰ ਰਹੇ ਆ। ਸਾਡੀ ਬਸ ਇੱਕੋ ਹੀ ਮੰਗ ਆ, ਉਹਨਾਂ ਦੋਹਾਂ ਨੂੰ ਸਾਡੇ ਸਾਹਮਣੇ ਕਰੋ। ਤੁਸੀਂ FIR ਤੁਸੀਂ ਸੰਡੇ ਦੀ ਅਰਾਊਂਡ ਸੰਡੇ ਦੀ ਲਿਖੀ ਹੋਈ ਹੈ, ਤੁਸੀਂ 3 ਦਿਨ ਦੇ ਵਿੱਚ ਉਸ 'ਚ ਕੋਈ ਕਾਰਵਾਈ ਨਹੀਂ ਹੋਈ ਹੈ। ਜਦੋਂ ਅਸੀਂ ਕਹਿੰਦੇ ਆ ਕਿ ਉਹ ਕਹਿੰਦੇ ਕਿ ਤੁਸੀਂ ਪਹਿਲਾਂ ਬੰਦਾ ਤਾਂ ਲਿਆਓ, ਤੁਸੀਂ ਆਪਣਾ ਪੋਸਟਮਾਰਟਮ ਤਾਂ ਕਰਵਾਓ, ਠੀਕ ਹੈ, ਫਿਰ ਅਸੀਂ ਫੜਾਂਗੇ, ਫਿਰ ਅਸੀਂ ਬਾਅਦ 'ਚ ਦੇਖਦੇ ਕਰਦੇ ਰਵਾਂਗੇ, ਤੁਸੀਂ ਆਪਣਾ ਸਾਰਾ ਕੁਝ ਕਰਵਾ ਲਓ। ਫਿਰ ਅਸੀਂ ਕਿਹਾ ਕਿ ਅਸੀਂ ਕੋਈ ਪੋਸਟਮਾਰਟਮ ਕੋਈ ਕੁਝ ਨਹੀਂ ਕਰਾਉਣਾ ਜਦ ਤੱਕ ਤੁਸੀਂ ਆਪਣੀ ਕਾਰਵਾਈ ਨਹੀਂ ਕਰਦੇ। ਅਖੀਰਕਾਰ ਸਾਡੇ ਕੋਲ ਕੋਈ ਹੋਰ ਰਾਹ ਹੈ ਹੀ ਨਹੀਂ, ਉਹਨਾਂ ਨੇ ਛੱਡਿਆ ਹੀ ਨਹੀਂ ਕੁਝ ਸਾਡੇ ਕੋਲ।
ਨਹੀਂ ਬਚਿਆ, ਅਸੀਂ ਥੱਕ ਹਾਰ ਕੇ ਇੱਥੇ ਆਏ ਹਾਂ।
ਬਲਕਿ ਬੋਡੀ ਨੂੰ ਅੱਜ
ਅੱਛਾ, ਨਹੀਂ ਹੁਣ ਬਾਡੀ ਤੁਸੀਂ ਡੈੱਡ ਬਾਡੀ ਕਿੱਥੇ ਰੱਖੀ?
ਬੋਡੀ ਨੂੰ ਚੌਥਾ ਦਿਨ ਹੋ ਗਿਆ।
ਬੋਡੀ ਹੁਣ ਉਹ ਸਿਵਲ ਹਸਪੀਟਲ ਲੈ ਕੇ ਗਏ ਆ ਫੋਰਟਿਸ ਤੋਂ, ਠੀਕ ਹੈ।
ਬੋਡੀ ਦਾ ਸਿਵਲ ਰੱਖੀ ਹੋਈ ਆ।
ਥੱਕ ਹਾਰ ਕੇ ਉਹਨਾਂ ਨੇ ਕਿਹਾ ਕਿ ਇਹ ਸਾਡੇ ਜਿਹੜੇ ਸਲਾਹ ਸੰਮਤੀ ਸੀਗੇ, ਜਿਹੜੇ ਜਿਹੜੇ ਸਾਡੇ ਵੱਡੇ ਸੀਗੇ, ਉਹਨਾਂ ਨੇ ਕਿਹਾ ਇੱਕ ਵਾਰੀ ਪੋਸਟਮਾਰਟਮ ਅਸੀਂ ਕਰਵਾ ਲੈਂਦੇ ਹਾਂ, ਕਿਉਂਕਿ ਉਹਦੇ ਵਿੱਚ ਇਹ ਹੈ ਕਿ ਲਾਸ਼ ਵੀ ਮਿੱਟੀ ਹੋ ਰਹੀ ਹੈ, ਠੀਕ ਹੈ। 4 ਦਿਨ ਹੋ ਗਿਆ, ਉਹ ਡੀਕੰਪੋਜ਼ ਹੋਣਾ ਉਹ ਸ਼ੁਰੂ ਹੋ ਗਈ ਹੈ, ਉਹਦੇ ਵਿੱਚ ਸਾਡਾ ਹੀ ਨੁਕਸਾਨ ਹੋ ਰਿਹਾ ਵਾ। ਇਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਇੱਥੇ ਧਿਆਨ ਦੇ ਹੀ ਨਹੀਂ ਰਹੀ। ਉਹ ਇਹਨਾਂ ਨੂੰ ਲਾਈਟਲੀ ਲੈ ਕੇ ਆਰਾਮ ਨਾਲ ਬੈਠੇ ਹੋਏ ਆ। ਉਹ ਕਹਿੰਦੇ ਕਿ ਆਪਣੇ ਆਪ ਹੀ ਆਪਣਾ ਦੇਖ ਕਰ ਲੈਣਗੇ, ਫਿਰ ਆਪਣੇ ਆਪ ਸ਼ਾਂਤ ਹੋ ਜਾਣਗੇ।
ਹੁਣ ਚੱਕਰ ਹੈ ਕੀ ਆ ਕਿ ਆਧਾਰ ਕਾਰਡ ਦਾ ਐਡਰੈਸ ਡਰਾਈਵਰ ਦਾ ਜੇ ਤਰਨ ਤਾਰਨ ਆ ਰਿਹਾ ਵਾ। ਹੁਣ ਪੁਲਿਸ ਕਹਿੰਦੀ ਹੈ ਕਿ ਤਰਨ ਤਾਰਨ ਜਾ ਕੇ ਅਸੀਂ ਫੜਾਂਗੇ। ਹੁਣ ਤਰਨ ਤਾਰਨ 150 ਨੇੜੇ ਤੇ ਹੈ ਨਹੀਂ, ਠੀਕ ਆ। ਬੋਡੀ ਵੀ ਪੋਸਟਮਾਰਟਮ ਪੈਂਡਿੰਗ ਪਈ ਆ, ਬੋਡੀ ਦਾ ਕੀ ਹੋਊਗਾ?
ਅੱਛਾ, ਹਾਲੇ ਤੱਕ ਤੁਹਾਡੇ ਵੱਲੋਂ ਸੰਸਕਾਰ ਜਿਹੜਾ ਹੈਗਾ ਉਹ ਨਹੀਂ ਕੀਤਾ ਗਿਆ।
ਨਹੀਂ ਕੀਤਾ ਗਿਆ ਸੰਸਕਾਰ।
ਚੌਥਾ ਦਿਨ ਹੈ ਅੱਜ, ਚੌਥਾ ਦਿਨ ਹੈ ਅੱਜ, ਹਜੇ ਤੱਕ ਅਸੀਂ ਸੰਸਕਾਰ ਨਹੀਂ ਕੀਤਾ।
ਅੱਜ ਚੌਥਾ ਦਿਨ ਆ। ਸਾਨੂੰ ਸੀਗਾ ਪੁਲਿਸ ਵਾਲੋਂ ਵੱਲੋਂ ਸੀਗਾ ਕਿ ਅੱਜ ਕੱਲ੍ਹ ਦੇ ਵਿੱਚ ਫੜ ਲਾਂਗੇ। ਸਾਨੂੰ ਸੀਗਾ ਕਿ ਕੱਲ੍ਹ ਸ਼ਾਮ ਨੂੰ ਉਹ ਫੜ ਲੈਣਗੇ, ਅਸੀਂ ਅੱਜ ਸੰਸਕਾਰ ਪੋਸਟਮਾਰਟਮ ਕਰਾ ਕੇ ਸੰਸਕਾਰ ਕਰ।
ਅੱਛਾ, ਕੀ ਨਾਮ ਕੀ ਸੀਗਾ ਤੁਹਾਡੇ ਮਾਮਾ ਜੀ ਦਾ?
ਰਾਕੇਸ਼ ਕੁਮਾਰ ਸਿੰਘ।
ਅੱਛਾ, ਰਾਕੇਸ਼ ਕੁਮਾਰ ਕਿਹੜੀ ਫੈਕਟਰੀ 'ਚ ਕੰਮ ਕਰਦੇ ਸੀ ਔਰ ਕਿਸ ਚੀਜ਼ ਦਾ ਕੰਮ ਕਰਦੇ?
ਅੰਕਿਤਾ ਇੰਪੈਕਸ ਦੇ ਵਿੱਚ, ਅੰਕਿਤਾ ਇੰਪੈਕਸ।
8 ਨੰਬਰ ਫੋਕਲ ਪੁਆਇੰਟ।
ਤੇ ਕਿਸ ਚੀਜ਼ ਦਾ ਕੰਮ ਕਰਦੇ ਸੀ?
ਉਹ ਸੁਪਰਵਾਈਜ਼ਰ ਇੰਚਾਰਜ ਸੀਗੇ।
ਤੇ ਰਾਤ ਨੂੰ ਘਰ ਵਾਪਿਸ ਆ ਰਹੇ ਸੀਗੇ?
ਹਾਂਜੀ, ਇੱਥੇ ਹੀ ਐਕਸੀਡੈਂਟ ਹੋਇਆ ਸੀਗਾ ਗਿਆਸਪੁਰ।
ਗਿਆਸਪੁਰਾ ਹੀ ਰਹਿੰਦੇ ਹੋ ਸਾਰੇ?
ਗਿਆਸਪੁਰੇ ਹੀ ਰਹਿੰਦੇ ਨੇ ਸਾਰੇ, ਉਹ ਵੀ ਗਿਆਸਪੁਰੇ ਹੀ ਰਹਿੰਦੇ ਨੇ।
ਤੇ ਗਿਆਸਪੁਰਾ ਦੇ ਰਿਹਾਇਸ਼ੀ ਸੀਗੇ ਲੋਕਲ, ਲੇਕਿਨ ਪਿੱਛੋਂ ਦੱਸਿਆ ਜਾ ਰਿਹਾ ਕਿ ਯੂਪੀ ਦੇ ਸੀਗੇ। 5 ਸਾਲ ਦਾ ਬੱਚਾ ਉਹਨਾਂ ਦਾ।
ਆ ਉਹਨਾਂ ਦਾ
ਆ ਉਹਨਾਂ ਦੇ ਨਾਲ ਦੇ ਜਿਹੜੇ ਪਿੱਛੇ।
ਕੋਈ ਕਾਰਵਾਈ ਨਹੀਂ ਸੀ। ਜਿਹੜਾ ਦੂਜਾ ਐਕਸੀਡੈਂਟ ਹੋਇਆ, ਮੇਰੇ ਫਾਦਰ ਸਾਹਿਬ ਹੈਗੇ ਨੇ
ਪਿੱਛੇ ਇੱਕ ਬੰਦਾ ਸੀਗਾ ਉਹਨਾਂ ਦਾ,
ਅੱਛਾ,
ਜਿਨ੍ਹਾਂ ਦੀ ਲੱਤ ਟੁੱਟੀ ਆ। ਤੇ ਮੌਕੇ ਤੇ ਜਦੋਂ ਮੈਂ ਇੱਥੇ ਪਹੁੰਚਿਆ ਸੀ ਤਾਂ ਮਾਲਕ ਨੇ ਕਿਹਾ ਸੀ ਕਿ ਤੁਸੀਂ ਜਾਣ ਦਿਓ ਟਰੱਕ ਤੇ ਡਰਾਈਵਰ ਨੂੰ, ਸਾਰੀ ਰਿਸਪੌਂਸਿਬਿਲਟੀ ਮੇਰੀ ਹੈ।
ਹਾਂ।
ਜਿਹੜੀ ਮਾਲਕ ਦੀ ਫੋਟੋ ਵੀ ਹੈਗੀ ਆ ਮੇਰੇ ਕੋਲ।
ਅੱਛਾ, ਜਦੋਂ ਤੁਸੀਂ ਇੱਥੇ ਸੀਗੇ ਮੌਕੇ ਤੇ, ਉਦੋਂ ਡਰਾਈਵਰ ਵੀ ਸੀਗਾ ਔਰ ਟਰੱਕ ਵੀ ਸੀਗਾ?
ਟਰੱਕ ਸਾਰਾ ਸੀਗਾ ਇੱਥੇ ਹੀ।
ਟਰੱਕ ਵੀ ਸੀਗਾ, ਟਰੱਕ ਦਾ ਮਾਲਕ ਵੀ ਸੀਗਾ ਤੇ ਪੀਸੀਆਰ ਵੀ ਸੀਗਾ।
ਮਾਲਕ ਕਹਿੰਦਾ ਕਿ ਤੁਸੀਂ ਟਰੱਕ ਤੇ ਡਰਾਈਵਰ ਨੂੰ ਜਾਣ ਦਿਓ, ਸਾਰੀ ਰਿਸਪੌਂਸਿਬਿਲਟੀ ਮੇਰੀ ਆ, ਟੋਟਲ ਜਿੰਨਾ ਖਰਚਾ ਲੱਗੂਗਾ ਹਸਪੀਟਲ 'ਤੇ ਤਾਂ ਉਹ ਮੈਂ ਕਰੂੰਗਾ। ਤੇ ਆਪਾਂ ਉਹਨੂੰ ਵਧੀਆ ਹਸਪੀਟਲ 'ਤੇ ਲੈ ਕੇ ਜਾ ਰਹੇ ਸੀ, ਪਰ ਹਾਂਜੀ, ਤੇ ਮਾਲਕ ਨੇ ਕਿਹਾ ਕਿ ਨਹੀਂ ਨਹੀਂ, ਤੁਸੀਂ ਉੱਥੇ ਨਾ ਲੈ ਕੇ ਚੱਲੋ, ਮੇਰੇ ਜਾਣ ਪਛਾਣ ਤੇ ਇੱਕ ਡਾਕਟਰ ਹੈਗਾ, ਆਪਾਂ ਉੱਥੇ ਚੱਲਦੇ ਹਾਂ ਤੇ ਉਹ ਨਜ਼ਦੀਕ ਹੈਗਾ।
ਟਰਾਂਸਪੋਰਟਰ ਵਾਲੇ ਦਾ ਨਾਂ ਜੈਮਲ ਸੀਗਾ।
ਤੇ ਉਹ ਨਜ਼ਦੀਕ ਨਹੀਂ, ਕਾਫੀ ਦੂਰ ਸੀ। ਜਦੋਂ ਜਾਂਦੇ ਜਾਂਦੇ ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ।
ਆ ਆਪਣਾ ਜਿਹੜਾ ਟਰਾਂਸਪੋਰਟਰ ਦਾ ਮਾਲਕ ਸੀਗਾ ਜੈਮਲ,
ਤੇ ਇਹ ਉਹ ਟਰਾਂਸਪੋਰਟ ਦਾ ਮਾਲਕ ਹੈਗਾ ਮੇਰੇ ਕੋਲ।
ਅੱਛਾ, ਤੁਸੀਂ ਦੱਸ ਰਹੇ ਹੋ ਕਿ ਹਸਪੀਟਲ ਵੀ ਉਹਨਾਂ ਨੇ ਵੱਡਾ ਨਹੀਂ ਚੁਣਿਆ, ਕੋਈ ਲੋਕਲ ਹਸਪੀਟਲ ਲੈ ਕੇ ਗਏ?
ਲੋਕਲ ਨਰਸਿੰਗ ਹੋਮ ਦੇ ਵਿੱਚ।
ਹਾਂ, ਉਹ ਦਿਖਾ ਰਹੇ।
ਕਿੰਨੀ ਕੁ ਦੂਰ ਸੀਗਾ ਇੱਥੋਂ ਉਹ?
ਇੱਥੋਂ ਆਪਣੇ ਸੀਗਾ ਚੰਡੀਗੜ੍ਹ ਰੋਡ ਤੇ। ਬੇਸਿਕਲੀ ਜਦੋਂ ਇੱਥੇ ਸੀਗੇ, ਇੱਥੇ ਲੋਕਾਂ ਨੇ ਉਹਨਾਂ ਨੇ ਕਿਹਾ ਵੀ ਕਿ ਅਸੀਂ ਅਪੋਲੋ ਲੈ ਚੱਲਦੇ ਹਾਂ ਕਿਉਂਕਿ ਫਰਦਰ ਟ੍ਰੀਟਮੈਂਟ ਦੀ ਲੋੜ ਪੈਣੀ ਆ।
ਹਾਂ, ਦਿਖਾਇਆ ਦਿਖਾਇਆ ਮੈਂ। ਇਹ ਰਹਾ ਮਾਲਕ।
ਉਹ ਉੱਥੇ ਲੈ ਕੇ ਜਾਇਆ ਗਿਆ ਜਿੱਥੇ ਨਾ ਵੈਂਟੀਲੇਟਰ ਨਾ ਕੋਈ ਫਰਦਰ ਮੈਡੀਕਲ ਫੈਸਿਲਿਟੀ ਅਵੇਲੇਬਲ ਨਹੀਂ ਆ।
ਕੋਈ ਟ੍ਰੀਟਮੈਂਟ ਨਹੀਂ ਉੱਥੇ, ਕੋਈ ਟ੍ਰੀਟਮੈਂਟ ਨਹੀਂ ਕੀਤਾ ਗਿਆ।
ਉਸ ਕਰਕੇ ਹੀ ਉਹਨਾਂ ਦੀ ਡੈਥ ਵੀ ਹੋਈ ਆ। ਮੌਕੇ ਤੇ ਉਹਨਾਂ ਕੋਲ ਸਿਰਫ ਐਕਸਰੇ ਮਸ਼ੀਨ ਸੀਗੀ, ਹੋਰ ਕੁਝ ਨਹੀਂ ਸੀਗੀ, ਨਾ ਕੋਈ ਆਪਰੇਸ਼ਨ ਕਰਨ ਦਾ ਕੋਈ ਇਕਵਿਪਮੈਂਟ ਨਹੀਂ ਸੀਗਾ।
ਬਸ ਬਸ ਬਸ, ਹਾਂਜੀ।
ਮੌਕੇ ਤੇ ਖੜੇ ਪਏ ਉਹਨਾਂ ਨੇ ਫੋਰਟਿਸ ਰੈਫਰ ਕੀਤਾ, ਫੋਰਟਿਸ ਐਂਬੂਲੈਂਸ ਨੂੰ ਟਾਈਮ ਲੱਗਿਆ ਸੀ, ਗੱਡੀ ਦੇ ਵਿੱਚ ਲੈ ਕੇ ਜਾਂਦੇ ਜਾਂਦੇ ਡੈਥ ਹੋ ਗਈ।
ਅੱਛਾ, ਨਾਲ ਫਿਰ ਉਹ ਡਰਾਈਵਰ ਗਿਆ ਤੁਹਾਡੇ ਜਾਂ ਮਾਲਕ ਗਿਆ?
ਕੋਈ ਨਹੀਂ ਗਿਆ, ਉਹ ਮੌਕੇ ਤੇ ਨੱਠ ਗਿਆ।
ਮਾਲਕ ਗਿਆ ਸੀ, ਪਰ ਜਦੋਂ ਉਹਨੂੰ ਪਤਾ ਲੱਗਿਆ ਕਿ ਦੂਜੇ ਦੀ ਕੰਡੀਸ਼ਨ ਸਭ ਤੋਂ ਜ਼ਿਆਦਾ ਖਰਾਬ ਹੋ ਗਿਆ, ਉਹ ਬਹਾਨਾ ਕਰਕੇ, ਮੌਕਾ ਕਰਕੇ ਨਿਕਲ ਗਿਆ ਆਪਣਾ ਉੱਥੋਂ ਦੀ।
ਗੱਡੀ ਜ਼ਬਤ ਆ ਆਪਣੀ। ਗੱਡੀ ਦਾ ਨੰਬਰ PV 19H ਕਿੰਨਾ ਸੀਗਾ?
2591।
2591, PV 19H 2591
ਤੇ ਦੱਸਿਆ ਜਾ ਰਿਹਾ ਡਰਾਈਵਰ ਜਿਹੜਾ ਤਰਨ ਤਾਰਨ ਦਾ,
ਤੇ ਕੰਪਨੀ ਦਾ ਨਾਮ ਜੈਮਲ ਟਰਾਂਸਪੋਰਟ ਸੀਗਾ।
ਤੇ ਡਰਾਈਵਰ ਕਿੱਥੋਂ ਦਾ ਦੱਸਿਆ ਜਾ ਰਿਹਾ?
ਡਰਾਈਵਰ ਕਹਿ ਰਿਹਾ ਤਰਨ ਤਾਰਨ ਦਾ, ਪਰ ਮੇਨ ਗੱਲ ਹੈ ਕਿ ਇੱਥੇ ਇਕੱਲੀ ਗੱਲ ਇਕੱਲੇ ਡਰਾਈਵਰ ਦੀ ਨਹੀਂ ਹੈਗੀ। ਜਿਹੜੇ ਮਾਲਕ ਨੇ ਇੱਥੋਂ ਡਰਾਈਵਰ ਨੂੰ ਤੋੜਿਆ, ਟਰੱਕ ਨੂੰ ਤੋੜਿਆ, ਕੀ ਪਤਾ ਟਰੱਕ ਵਾਲਾ ਨਸ਼ੇ ਦੇ ਵਿੱਚ ਹੋਵੇ, ਡਰਾਈਵਰ ਨਸ਼ੇ ਦੇ ਵਿੱਚ ਹੋਵੇ, ਜਾਂ ਫਿਰ ਅਗਲੇ ਕੋਲ ਲਾਇਸੈਂਸ ਨਾ ਹੋਵੇ, ਬਹੁਤ ਗੱਲਾਂ ਹੋ ਸਕਦੀਆਂ ਨੇ।
ਮੌਕੇ ਤੇ ਸਾਰਾ ਕੁਝ ਫੜਿਆ ਗਿਆ ਸੀ।
ਬਿਲਕੁਲ। ਅੱਛਾ, ਪੈਦਲ ਜਾ ਰਹੇ ਸੀਗੇ ਜਾਂ ਕਨਵੈਂਸ ਤੇ ਸੀਗੇ?
ਨਹੀਂ, ਬਾਈਕ ਤੇ ਸੀਗੇ, ਪਿੱਛੋਂ ਹਿੱਟ ਕੀਤਾ ਗਿਆ।
ਬਾਈਕ ਤੇ ਸੀਗੇ ਦੋਵੇਂ।
ਪਿੱਛੋਂ ਹਿੱਟ ਕੀਤਾ ਗਿਆ।
ਹਾਂਜੀ, ਪਿੱਛੋਂ ਹਿੱਟ ਕੀਤਾ ਗਿਆ
ਹਾਂਜੀ, ਫਰੰਟ ਟਾਇਰ ਦੇ ਵਿੱਚ ਆਏ ਸੀਗੇ ਉਹ।
ਇਸੇ ਕਰਕੇ ਇੰਨੀ ਜ਼ਿਆਦਾ ਬੁਰੀ। ਤੇ ਮੇਰੇ
ਜੀ ਲਾਪਰਵਾਹੀ ਦੇਖੋ, ਇਦਾਂ ਪਹਿਲੀ ਵਾਰ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਬੰਦਾ ਜਦੋਂ ਡਿੱਗ ਗਿਆ, ਉਹਨੇ ਭਜਾਉਣ ਦੇ ਚੱਕਰ 'ਚ ਦੁਬਾਰਾ ਗੱਡੀ ਉੱਤੇ ਚਾੜਤੀ। ਬੰਦੇ ਦਾ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਉਸੇ ਟਾਈਮ ਹੋਇਆ। ਤੇ ਮੌਕੇ ਦੀ ਗੱਲ ਦੇਖੋ, ਹੁਣ ਪੀਸੀਆਰ ਅਸੀਂ ਮੌਕੇ ਤੇ ਬੁਲਾਇਆ, ਪੀਸੀਆਰ ਪਹੁੰਚੇ, ਅਸੀਂ ਪੇਸ਼ੈਂਟ ਨੂੰ ਲੈ ਕੇ ਹਸਪੀਟਲ ਜਾਣ ਨੂੰ ਹੋ ਹੀ ਰਿਹਾ, ਪੀਸੀਆਰ ਨੇ ਮੌਕੇ ਤੇ ਗੱਡੀ ਵੀ ਛੜਾਤੀ, ਮਾਲਕ ਵੀ ਭੱਜ ਗਿਆ। ਮਾਲਕ
ਗੱਡੀ ਕਿਉਂ ਛੁਡਾ ਦਿੱਤੀ ਕਿ ਡਰਾਈਵਰ ਕਿਉਂ ਤੁਸੀਂ ਜਾਣ ਦੇ ਦਿੱਤਾ?
ਸਾਡੇ ਤਿੰਨ ਨਹੀਂ, ਅਸੀਂ ਤਾਂ ਪੇਸ਼ੈਂਟ ਕੋਲ ਸੀ, ਸਾਡੇ ਤਿੰਨ।
ਅਸੀਂ ਉਦੋਂ ਨਹੀਂ ਸੀਗੇ, ਉਦੋਂ ਆ ਜਿਹੜਾ ਸੀ, ਦੇਖੋ ਮੈਂ ਆ ਜਿਹੜਾ ਮਾਲਕ ਆ ਨਾ, ਇਹਨੇ ਕਿਹਾ ਨਾ ਕਿ ਤੁਸੀਂ ਗੱਡੀ ਜਾਣ ਦਿਓ ਤੇ ਡਰਾਈਵਰ ਨੂੰ, ਸਾਰੀ ਰਿਸਪੌਂਸਿਬਿਲਟੀ ਮੇਰੀ ਬਣਦੀ ਆ, ਮੈਂ ਦੇਖੂੰਗਾ ਜਿੰਨਾ ਵੀ ਤੁਹਾਡਾ ਖਰਚਾ ਲੱਗੂਗਾ, ਜੋ
ਅੱਛਾ, ਕੌਣ ਕੌਣ ਸੀਗਾ ਉਸ ਵਕਤ ਅਗਰ ਤੁਸੀਂ ਸੀਗੇ?
ਜ਼ਿੰਮੇਵਾਰੀ ਮੇਰੀ ਆ।
ਵੀ ਹੋਊਗਾ ਮੇਰੀ ਜ਼ਿੰਮੇਵਾਰੀ ਆ, ਤੁਸੀਂ ਡਰਾਈਵਰ ਨੂੰ ਕੁਛ ਨਾ ਕਹੋ।
ਤੇ ਪੀਸੀਆਰ ਨੇ ਮੂਹਰੇ ਹੋ ਕੇ ਗੱਲ ਕੀਤੀ ਸੀ।
ਇਸ ਲਈ ਆਪਾਂ ਡਰਾਈਵਰ ਨੂੰ ਜਾਣ ਦਿੱਤਾ, ਤੇ ਕਿਉਂਕਿ ਮਾਲਕ ਆਪ ਕਹਿ ਰਹੇ ਸੀ ਕਿ ਸਾਰੀ ਰਿਸਪੌਂਸਿਬਿਲਟੀ ਮੇਰੀ ਆ ਤੇ ਤੁਸੀਂ ਮੇਰੇ ਨਾਲ ਹਸਪੀਟਲ ਚੱਲੋ ਤਾਂ ਮੈਂ ਉੱਥੇ ਹੀ ਰਹੂੰਗਾ ਜਿੰਨੀ ਦੇਰ ਤੱਕ ਇਲਾਜ ਨਹੀਂ ਹੋ ਜਾਂਦਾ ਤਰੀਕੇ ਨਾਲ। ਉਸ ਤੋਂ ਬਾਅਦ ਜਦੋਂ ਦੇਖਿਆ ਕਿ ਦੂਜੇ ਪੇਸ਼ੈਂਟ ਦੀ ਕੰਡੀਸ਼ਨ ਖਰਾਬ ਹੋ ਰਹੀ ਆ, ਹੁਣ ਫੋਰਟਿਸ ਤੇ ਰੈਫਰ ਕਰਤਾ ਡਾਕਟਰ ਨੇ, ਉਹ ਮੌਕੇ ਤੇ ਹੀ ਭੱਜ ਗਿਆ ਉਹ ਫਿਰ।
ਬਹਾਨਾ ਲੱਭ ਕੇ।
ਤੇ ਹੁਣ ਕਾਰਨ ਇਹ ਹੈਗਾ ਕਿ ਇਹਨਾਂ ਵੱਲੋਂ ਪੁਲਿਸ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹ ਇਹੀ ਕਹਿ ਰਹੇ ਨੇ ਕਿ ਡਰਾਈਵਰ ਜਿਹੜਾ ਤਰਨ ਤਾਰਨ ਦਾ, ਉੱਥੋਂ ਉਹਨੂੰ ਅਰੈਸਟ ਕਰਨਾ ਪਏਗਾ, ਲੇਕਿਨ 3 ਦਿਨ ਤੋਂ ਜਿਹੜੀ ਆ ਬਾਡੀ ਸੰਸਕਾਰ ਲਈ ਇੰਤਜ਼ਾਰ ਕਰ ਰਹੀ ਹੈ ਔਰ ਇੱਥੇ ਪ੍ਰਵਾਸੀ ਭਾਈਚਾਰੇ ਵੱਲੋਂ ਢੰਡਾਰੀ ਪੁਲ ਜਿਹੜਾ ਜਾਮ ਕਰ ਦਿੱਤਾ ਗਿਆ ਹੈ। ਔਰ 5 ਸਾਲ ਦਾ ਮਾਸੂਮ ਬੱਚਾ ਤੁਸੀਂ ਦੇਖ ਸਕਦੇ ਹੈਗੇ ਹੋ ਔਰ ਉਹਨਾਂ ਦੇ ਪਤਨੀ ਜਿਹੜੇ ਨੇ ਉਹ ਵੀ ਇੱਥੇ ਨੇ ਔਰ ਉਹਨਾਂ ਦਾ ਭਾਂਜਾ ਉਹ ਵੀ ਇਸ ਜਗ੍ਹਾ ਤੇ ਮੌਜੂਦ ਹੈ। ਅੱਛਾ, ਹੁਣ ਪੁਲਿਸ ਨਾਲ ਕੋਈ ਗੱਲਬਾਤ ਹੋਈ ਥਾਣੇ ਜਾ ਕੇ?
ਪੁਲਿਸ ਨਾਲ ਆਪਣੀ ਗੱਲ ਹੋਈ ਆ। ਪੁਲਿਸ ਕਹਿੰਦੇ ਕਿ ਅਸੀਂ ਫੜ ਲਾਂਗੇ, ਕਾਰਵਾਈ ਕਰ ਲਾਂਗੇ, ਡਰਾਈਵਰ ਨੂੰ ਫੜ ਲਾਂਗੇ।
ਕਾਰਵਾਈ ਕਰ ਰਹੇ ਹਾਂ ਬਸ,
ਪਰ ਗੱਲ ਸਿਰਫ ਇਕੱਲੇ ਡਰਾਈਵਰ ਦੀ ਨਹੀਂ ਹੈਗੀ। ਇਹ ਚੀਜ਼ ਨੂੰ ਆਪਾਂ ਨੂੰ ਵੀ ਸਮਝਣਾ ਪੈਣਾ ਕਿ ਜਿਹੜਾ ਬੰਦੇ ਨੇ ਮੌਕੇ ਤੇ ਤੋੜਿਆ, ਘੱਟੋ ਘੱਟ ਉਹ ਸਾਡੇ ਸਾਹਮਣੇ ਤਾਂ ਆਵੇ। ਅਸੀਂ ਕਿਹੜਾ ਵਾਇਲੈਂਸ ਕਰ ਰਹੇ ਆ ਉਹਦੇ ਨਾਲ? ਅਸੀਂ ਇੱਕ ਵਾਰੀ ਗੱਲ ਤਾਂ ਕਰਾਂਗੇ ਕਿ ਤੂੰ ਉਸ ਟਾਈਮ ਸੀਗਾ, ਉਸ ਟਾਈਮ ਤੂੰ ਕਿਉਂ ਬੰਦੇ ਨੂੰ ਤੋੜਿਆ? ਸਭ ਤੋਂ ਵੱਡੀ ਗੱਲ ਆ ਕਿ ਕੰਪਨੀ ਦਾ ਮਾਲਕ ਹੈਗਾ ਔਰ ਡਰਾਈਵਰ ਦੀ ਇਨਫੋਰਮੇਸ਼ਨ ਉਹਦੇ ਕੋਲ ਹੋਣੀ ਆ, ਡਰਾਈਵਰ ਕਿੱਥੇ ਹੈਗਾ, ਕਿਉਂਕਿ ਮੌਕੇ ਤੇ ਭਜਾਇਆ ਤਾਂ ਉਹਨੇ ਆ ਨਾ।
ਅੱਛਾ, ਇਹ ਵੀ ਕਿਹਾ ਜਾ ਰਿਹਾ ਹੈਗਾ ਜਿਹੜੇ ਕੋਈ ਦੇਖਣ ਵਾਲੇ ਸੀਗੇ ਕਿ ਇੱਕ ਵਾਰ ਐਕਸੀਡੈਂਟ ਹੋਣ ਤੋਂ ਬਾਅਦ ਦੁਬਾਰਾ ਤੋਂ ਜਿਹੜਾ ਭੱਜਣ ਦੀ ਕੋਸ਼ਿਸ਼, ਦੁਬਾਰਾ ਚੜਾਇਆ ਗਿਆ।
ਉਹ ਹਾਂ, ਭੱਜਣ ਦੇ ਚੱਕਰ ਦੇ ਵਿੱਚ ਹੀ ਦੁਬਾਰਾ ਟਾਇਰ ਦੇ ਵਿੱਚ ਆਇਆ ਗਿਆ। ਜੇ ਉਹ ਉਸ ਟਾਈਮ ਗੱਡੀ ਰੋਕ ਲੈਂਦਾ ਤਾਂ ਕੀ ਪਤਾ ਉਹ ਉਹਨਾਂ ਦਾ ਬਚਾਅ ਹੋ ਜਾਂਦਾ।
ਤੇ ਬਚਾਅ ਹੋ ਜਾਣਾ।
ਅੱਛਾ, ਕੋਈ ਉਸ ਟਾਈਮ ਤੁਹਾਡੇ ਜਾਣਨ ਵਾਲਾ ਕੋਈ ਨਜ਼ਦੀਕ ਸੀਗਾ, ਨਾਲ ਸੀਗਾ ਕੋਈ?
ਮੇਰੇ ਡੈਡੀ ਪਿੱਛੇ ਹੀ ਸੀਗੇ, ਉਹ ਇਸ ਟਾਈਮ ਹਾਲੇ ਸਿਵਲ ਦੇ ਵਿੱਚ ਨੇ।
ਅੱਛਾ,
ਉਹ ਬੋਡੀ
ਇੱਕ ਸਿਵਲ ਦੇ ਵਿੱਚ ਵੀ ਨਾ ਅਸੀਂ 4 ਦਿਨ ਤੋਂ ਪੋਸਟਮਾਰਟਮ ਰੋਕੀ ਹੋਈ ਸੀਗੀ ਕਿ ਸਾਡੀ ਕਾਰਵਾਈ ਡਿਲੇ ਹੋ ਰਹੀ ਹੈ। ਹੁਣ ਜਦੋਂ ਅੱਜ ਪੋਸਟਮਾਰਟਮ ਕਰਨ ਲਈ ਅਸੀਂ ਗਏ ਤੇ ਅੱਜ ਕਹਿੰਦੇ ਅੱਜ ਪੋਸਟਮਾਰਟਮ ਨਹੀਂ ਹੋਣੀ ਜੀ, ਸਾਡੇ ਕੋਲ ਟਾਈਮ ਨਹੀਂ, ਕੱਲ੍ਹ ਹੋਊਗਾ ਜੀ, ਪਰਸੋਂ ਹੋਊਗਾ।
ਸਭ ਤੋਂ ਵੱਡੀ ਗੱਲ ਆ ਕਿ ਉਹ ਬਾਡੀ ਦੀ ਇੱਦਾਂ ਹੀ ਡੀਕੰਪੋਜ਼ ਹੋ ਰਹੀ ਆ।
ਪੋਸਟਮਾਰਟਮ ਨੂੰ ਵੀ ਟਾਈਮ ਪਾ ਰਹੇ ਆ, ਡੀਕੰਪੋਜ਼ ਹੋ ਰਹੀ ਹੈ।
ਅਸੀਂ ਸੋਚ ਰਹੇ ਸੀਗੇ ਕਿ ਪੁਲਿਸ ਆਪਦੀ ਕਾਰਵਾਈ ਕਰ ਲੂਗੀ, ਕਿਉਂਕਿ ਪੁਲਿਸ ਨੂੰ ਵੀ ਤਾਂ ਸੋਚਣਾ ਚਾਹੀਦਾ ਕਿ ਬੋਡੀ ਅਸੀਂ ਡਿਸਕ੍ਰਿਮੀਨੇਟ ਕਰਨੀ ਆ। ਬਟ ਉਹਨਾਂ ਨੂੰ ਇਹ ਚੀਜ਼ ਤੋਂ ਮਤਲਬ ਹੀ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਪੋਸਟਮਾਰਟਮ ਰੋਕ ਲਓ। ਬਟ ਉਹਨਾਂ ਨੂੰ ਵੀ ਸਮਝਣਾ ਪੈਣਾ, ਪੋਸਟਮਾਰਟਮ ਅਸੀਂ ਰੋਕ ਰਹੇ ਹਾਂ, ਬੋਡੀ ਦਾ ਕੀ ਹੋ ਰਿਹਾ ਵਾ।
ਬਿਲਕੁਲ ਬਾਡੀ ਡੀਕੰਪੋਜ਼ ਹੋ ਰਹੀ ਹੈ, ਕ੍ਰੀਮੇਸ਼ਨ ਹੋਣਾ ਯਾਨੀ ਕਿ ਸੰਸਕਾਰ ਹੋਣਾ ਬੇਹੱਦ ਜ਼ਰੂਰੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਜਿਹਦੇ ਨਾਲ ਐਕਸੀਡੈਂਟ ਹੋਇਆ ਉਹ ਟਰੱਕ ਤਾਂ ਜ਼ਰੂਰ ਪਕੜਿਆ ਗਿਆ, ਲੇਕਿਨ ਉਹਦਾ ਡਰਾਈਵਰ ਫਰਾਰ ਦੱਸਿਆ ਜਾ ਰਿਹਾ ਔਰ ਇਸੀ ਕਰਕੇ ਹਿੱਟ ਐਂਡ ਰਨ ਦਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੁਸੀਂ ਧਾਰਾਵਾਂ ਦੱਸ ਰਹੇ ਸੀਗੇ, ਕੀ ਹੁਣ ਸਿਰਫ ਧਰਨਾ ਧਾਰਾਵਾਂ ਵਧਾਉਣ ਲਈ ਲਗਾਇਆ ਗਿਆ?
ਧਾਰਾਵਾਂ ਵਧਾਉਣ ਲਈ ਵੀ ਲਗਾਇਆ ਗਿਆ ਵਾ ਤੇ ਜਿਹੜੇ ਹੈਗਾ ਵਾ ਕਿ ਆਪਣੇ ਮਾਲਕ ਤੇ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਉਹ ਵੀ ਕੀਤੀ ਜਾਵੇ। ਆਹ ਸਾਰੇ ਕਹਿ ਰਹੇ ਕਿ ਡਰਾਈਵਰ ਦਾ, ਪਰ ਜਿਹਨੇ ਭਜਾਇਆ ਉਹਦਾ ਵੀ ਤਾਂ ਕਸੂਰ ਹੈਗਾ ਵਾ। ਜੇ ਉਹ ਭਜਾਉਂਦਾ ਨਹੀਂ, ਇਕੱਲਾ ਡਰਾਈਵਰ ਦੀ ਗੱਲ ਹੁੰਦੀ ਤਾਂ ਗੱਲ ਇਕੱਲੇ ਡਰਾਈਵਰ ਤੱਕ ਸੀਗੀ, ਹੁਣ ਗੱਲ ਮਾਲਕ ਤੇ ਵੀ ਹੈ।
ਰਿਸਪੌਂਸਿਬਿਲਟੀ ਉਹਨੇ ਹੀ ਮੰਗੀ ਸੀ ਕਿ ਮੈਂ ਸਾਰੀ ਰਿਸਪੌਂਸਿਬਿਲਟੀ ਮੇਰੀ ਆ, ਤੁਸੀਂ ਡਰਾਈਵਰ ਨੂੰ ਕੁਛ ਨਾ ਕਹੋ। ਤਾਂ ਉਹ ਤੋਂ ਬਾਅਦ ਹੀ ਆਪਾਂ ਮਾਲਕ ਨੂੰ ਲੈ ਕੇ ਹਸਪੀਟਲ ਗਏ ਸੀ। ਤੇ
ਹੁਣ ਧਰਨਾ ਕਦੋਂ ਤੱਕ ਇਹ ਜਾਰੀ ਰਹੇਗਾ ਜਾਂ ਕੋਈ ਤੁਹਾਡੇ ਨਾਲ ਆਇਆ ਗੱਲਬਾਤ ਕਰਨ ਲਈ?
ਜਿੰਨੀ ਦੇਰ ਤੱਕ ਮਾਲਕ ਤੇ ਆ ਡਰਾਈਵਰ ਦੋਵੇਂ ਨਹੀਂ ਆਉਂਦੇ, ਇਹ ਧਰਨਾ ਇਦਾਂ ਹੀ ਲੱਗਿਆ ਰਹੂਗਾ।
ਕਿਉਂਕਿ ਪਿਛਲੇ 4 ਦਿਨਾਂ ਤੋਂ ਸਾਨੂੰ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕਾਰਵਾਈ ਕਰ ਰਹੇ ਹਾਂ, ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਜਿਹੜੇ ਮ੍ਰਿਤਕ ਦੀ ਸਰੀਰ ਆ, ਅਸੀਂ 4-5 ਕਿੰਨੇ ਦਿਨ ਰੋਕ ਸਕਦੇ ਹਾਂ ਜੀ?
ਪਰ ਹੁਣ ਤੱਕ ਕਾਰਵਾਈ ਨਹੀਂ ਹੋਈ ਇੱਥੇ ਤੱਕ।
ਤੁਸੀਂ ਆਪ ਦੱਸੋ ਕਿ ਜਿਹੜੀ ਬਾਡੀ ਆ ਡੀਕੰਪੋਜ਼ ਡੇ ਬਾਈ ਡੇ ਹੋ ਰਹੀ, ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੇ ਸਾਰੇ ਬੰਦੇ ਇਕੱਠੇ ਹੋਏ ਆ, ਅਸੀਂ ਉਹਨਾਂ ਨੂੰ ਡੇਲੀ ਕਹਿ ਰਹੇ ਹਾਂ ਜੀ ਕਾਰਵਾਈ ਹੋ ਰਹੀ ਆ, ਕਾਰਵਾਈ ਹੋ ਰਹੀ ਹੈ, ਕਾਰਵਾਈ ਹੋ ਰਹੀ ਹੈ। ਘਰ ਵਾਲੇ ਵੀ ਬਹੁਤ ਪਰੇਸ਼ਾਨ ਨੇ ਇਸ ਚੀਜ਼ ਨੂੰ ਲੈ ਕੇ ਕਿ ਘੱਟੋ ਘੱਟ ਮਾਲਕ ਤਾਂ ਸਾਹਮਣੇ ਆਵੇ, ਮਾਲਕ ਸਾਡੇ ਨਾਲ ਗੱਲ ਤਾਂ ਕਰੇ।
ਇਹਨਾਂ ਨੇ ਕਾਰ
ਪ੍ਰਗਟ ਕਰਨੀ ਹੈ ਘਰ ਜਾ ਕੇ, ਅਸੀਂ ਸ਼ੋਕ ਪ੍ਰਗਟ ਕਰਨੀ ਹੈ।
ਮਾਲਕ ਜੇ ਗੱਲ ਕਰੂਗਾ।
ਇਹ ਤਾਂ ਮਜਬੂਰੀ ਸੀ ਕਿ ਇੱਥੇ ਆਇਆ, ਸਾਡਾ ਇਹ ਸ਼ੌਕ ਨਹੀਂ ਹੈਗਾ। ਸਾਡਾ ਬਾਡੀ ਵੀ ਗਲਤੀ ਹੈ ਸਿਵਲ ਲਾਈਨ, ਮੈਨੂੰ ਪੋਸਟਮਾਰਟਮ ਕਰਾ ਕੇ ਦੇਵੇ, ਅਸੀਂ ਸੰਸਕਾਰ ਕਰੀਏ। ਉੱਥੇ ਕਾਨੂੰਨ ਕਾਰਵਾਈ ਜਿਹੜੀ ਹੈਗੀ ਉਹ ਬਣਤੀ ਉਹ ਪਾ ਦੇਵੇ। ਅਸੀਂ ਇਹੀ ਕਰਨਾ, ਅਸੀਂ ਪਬਲਿਕ ਨੂੰ ਦੁਖੀ ਨਹੀਂ
ਔਰ ਹੁਣ ਕਾਨੂੰਨ ਆਇਆ ਤੁਹਾਡੇ ਨਾਲ ਗੱਲ ਕਰਨ ਲਈ? ਕੋਈ ਆਇਆ?
ਨਹੀਂ ਸਾਡੇ, ਅਸੀਂ ਥਾਣੇ ਗਏ ਸੀ, ਅਸੀਂ ਥਾਣੇ ਗਏ ਸੀਗੇ, ਥਾਣੇ ਸਾਨੂੰ ਕਹਿੰਦੇ ਤੁਸੀਂ ਨਾਲ ਚੱਲੋ ਸਾਡੇ ਰੇਡ ਤੇ।
ਕਰਨਾ, ਪਬਲਿਕ ਨੂੰ ਦੁਖੀ ਕੋਈ ਨਹੀਂ ਕਰਨਾ ਮੇਰਾ। ਅਸੀਂ ਸੰਸਕਾਰ ਕਰਨਾ, ਇਹਨੂੰ ਪੋਸਟਮਾਰਟਮ ਕਰਾ ਕੇ ਦੇਵੇ। ਹਾਂ,
ਮਤਲਬ ਇਹ ਸਾਡਾ ਕੰਮ ਤਾਂ ਨਹੀਂ ਹੈਗਾ ਨਾ ਅਸੀਂ ਪੁਲਿਸ ਵਾਲਿਆਂ ਨਾਲ ਜਾ ਕੇ ਰੇਡ ਪਾਈਏ। ਇਹ ਤਾਂ ਪੁਲਿਸ ਵਾਲਿਆਂ ਦਾ ਕੰਮ ਆ ਜੀ ਕਿ ਉਹ ਜਾ ਕੇ ਰੇਡ ਪਾਉਣ ਤੇ ਸਾਨੂੰ ਦੱਸਣ ਕਿ ਅਸੀਂ ਬੰਦਾ ਫੜ ਲਿਆ। ਮੈਂ ਕਹਿੰਦਾ ਬੰਦਾ ਨਹੀਂ ਫੜਿਆ, ਘੱਟੋ ਘੱਟ ਮਾਲਕ ਤਾਂ ਸਾਹਮਣੇ ਆ ਕੇ ਗੱਲ ਕਰਦਾ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਹਾਡੇ ਨਾਲ ਸਪੋਰਟ 'ਚ ਹੈਗੇ ਹਾਂ, ਤੁਹਾਡੀ ਅਸੀਂ ਹੈਲਪ ਕਰਾਂਗੇ। ਪਰ ਮਾਲਕ ਦਾ ਵੀ ਕੋਈ ਅਤਾ ਪਤਾ ਨਹੀਂ ਹੈਗਾ। ਅਸੀਂ ਟਰਾਂਸਪੋਰਟ ਦਾ ਨਾਂ ਦੱਸਤਾ, ਟਰਾਂਸਪੋਰਟ ਦੇ ਮਾਲਕ ਦਾ ਨੰਬਰ ਦੱਸਤਾ, ਫੋਟੋ ਵੀ ਦਿਖਾਤੀ, ਫਿਰ ਵੀ ਉਹ ਨਹੀਂ ਲੈ ਕੇ ਆ ਰਹੇ।
ਨੰਬਰ ਦੱਸਦਾ।
ਇਹਦਾ ਮਤਲਬ ਉਹਨਾਂ ਨੂੰ ਦਬਾਅ ਹੈਗਾ ਕਿੱਥੋਂ ਨਾ ਕਿੱਥੋਂ, ਤਾਂ ਹੀ ਉਹ ਕਾਰਵਾਈ ਨਹੀਂ ਕਰ ਰਹੇ ਨਾ ਸਰ। ਜੇ ਸਾਹਮਣੇ ਵਾਲੇ ਆਂਦੇ ਤਾਂ ਆਪਾਂ ਬਹਿ ਕੇ ਗੱਲ ਪਿਆਰ ਨਾਲ ਗੱਲ ਹੱਲ ਹੋ ਜਾਂਦਾ। ਚੱਲ ਬੰਦਾ ਆਇਆ, ਗੱਲ ਕੀਤੀ, ਆਪਾਂ ਅੱਗੇ ਕਾਰਜਕ੍ਰਮ ਕਰੀਏ। ਪਰ ਉਹ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਸਾਡੀ ਸੁਣੀ ਜਾ ਰਹੀ।
ਉਹ ਤਾਂ 4 ਦਿਨ ਤੋਂ ਮੇਰੇ ਫਾਦਰ ਦਾ ਬਿਆਨ ਤੱਕ ਨਹੀਂ ਲੈਣ ਗਏ, ਜਿਹੜੇ ਹਸਪੀਟਲ ਐਡਮਿਟ ਹੈਗੇ ਹਜੇ ਤੱਕ। ਤੇ ਉਹ ਕਹਿ ਵੀ ਰਹੇ ਸੀ ਕਿ ਆਪਾਂ ਬਿਆਨ ਲੈਣ ਜਾਣਾ, ਪਰ 4 ਦਿਨ ਹੋ ਗਏ, ਕੋਈ ਤੱਕ ਬਿਆਨ ਲੈਣ ਨਹੀਂ ਗਏ ਹਜੇ ਤੱਕ ਕਿ ਕੋਈ ਕਾਰਵਾਈ ਕਰੀਏ।
ਤੇ ਹੁਣ ਇੰਨੀ ਦੇਰ ਤੋਂ ਤੁਸੀਂ ਧਰਨਾ ਲਗਾਇਆ ਹੋਇਆ ਹੈ, ਕੋਈ ਵੀ ਥਾਣੇ ਤੋਂ ਜਾਂ ਚੌਂਕੀ ਤੋਂ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ ਗੱਲ ਕਰਨ ਲਈ?
ਨਹੀਂ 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 ਨਹੀਂ।
ਨਹੀਂ ਨਹੀਂ ਨਹੀਂ, ਕੋਈ ਨਹੀਂ ਆਇਆ ਕਿ ਜੋ ਗੱਲ ਕਰ
ਆ ਬਸ ਦੇਖੋ, ਐਸਆਈ ਸਾਹਿਬ ਇੱਥੇ ਖੜੇ ਸੀ ਡਿਊਟੀ ਤੇ, ਇਹੀ ਆਏ ਨੇ, ਇਹਨਾਂ ਨੇ ਵੀ ਬਸ ਪਿੱਛੇ ਖੜੇ ਨੇ, ਇਹਨਾਂ ਨੂੰ ਵੱਲੋਂ ਕੋਈ ਆਸ਼ਵਾਸਨ ਮਿਲਿਆ ਨਹੀਂ ਹੈਗਾ ਜੀ। ਤੇ ਅਸੀਂ ਵੀ
ਹੁਣ ਜਿਹੜੀ ਬਾਡੀ ਹੈਗੀ ਆ, ਉਹ ਵੀ ਪੋਸਟਮਾਰਟਮ ਵੀ ਨਹੀਂ ਹੋ ਰਿਹਾ, ਉਹ ਵੀ ਰੁਕੀ ਹੋਈ ਆ।
ਤੇ ਧਰਨਾ ਹੁਣ ਕਦ ਤੱਕ ਜਾਰੀ ਰਹੇਗਾ?
ਧਰਨਾ ਬਸ ਸਾਨੂੰ ਆਸ਼ਵਾਸਨ ਦੇਣ ਜਾਂ ਮਾਲਕ ਨੂੰ ਹੀ ਬੁਲਾਉਣ, ਮਾਲਕ ਨੂੰ ਮੂਹਰੇ ਕਰ ਦੇਣ ਕਿ ਮਾਲਕ ਸਾਡੇ ਨਾਲ ਗੱਲ ਕਰੇ। ਅਸੀਂ ਕੋਈ ਵਾਇਲੈਂਸ ਕਰਨ ਨਹੀਂ ਆਏ, ਨਾ ਕੁੱਟ ਮਾਰਨ ਕਰਨ ਆਏ, ਨਾ ਲੜਾਈ ਕਰਨ। ਘੱਟੋ ਘੱਟ ਮਾਲਕ ਸਾਡੇ ਨਾਲ ਗੱਲ ਤਾਂ ਕਰੇ, ਨਹੀਂ ਅਸੀਂ ਤੁਹਾਡੇ ਨਾਲ ਖੜੇ ਹਾਂ।
ਸਾਡਾ ਮੇਨ ਕੰਮ ਆ ਕਿ ਸਾਡੀ ਜਿਹੜੀ ਗੱਲ ਹੈਗੀ ਆ ਉਹ ਉੱਪਰ ਤੱਕ ਜਾਵੇ, ਠੀਕ ਆ। ਇਸ ਗੱਲ ਨੂੰ ਦਬਾਉਣ ਦੀ ਕਿਸੇ ਤਰੀਕੇ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਠੀਕ ਆ। ਬਸ ਹੋਰ ਕੋਈ ਗੱਲ ਨਹੀਂ ਹੈਗੀ, ਅਸੀਂ ਕਾਨੂੰਨ ਦੇ ਨਾਲ ਹੀ ਚੱਲਾਂਗੇ।
ਹਿੱਟ ਐਂਡ ਰਨ ਦੀ ਤੁਸੀਂ ਮੰਗ ਨਹੀਂ, ਹਿੱਟ ਐਂਡ ਰਨ ਦੀ ਵੀ ਮੰਗ ਕੀਤੀ ਕਰ
ਹਿੱਟ ਐਂਡ ਰਨ ਹੈਗਾ ਸਰ, ਹਿੱਟ ਐਂਡ ਰਨ ਜੇ ਨਹੀਂ ਹੁੰਦਾ ਤਾਂ ਫਿਰ ਟਰੱਕ ਤਾਂ ਮੌਕੇ ਤੇ ਹੀ ਹੁੰਦਾ। ਟਰੱਕ ਨੂੰ ਤਾਂ ਕੱਲ ਕਵਰ ਮਤਲਬ ਜ਼ਬਤ ਕੀਤਾ ਗਿਆ ਵਾ।
ਇਹ ਧਾਰਾ ਜੋੜਨ ਦੀ ਮੰਗ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਾਨੂੰ ਤਾਂ 3 ਦਿਨ ਸਰ ਇਹ ਹੋ ਗਏ ਕਿ ਅਸੀਂ FIR ਦਰਜ ਕਰਾਈਏ, 3 ਦਿਨ ਲਗਾਤਾਰ ਇਹਨੂੰ। ਚਲੋ FIR ਵੀ ਦਰਜ ਹੋਈ, ਫਿਰ ਸਾਨੂੰ ਕਹਿੰਦੇ ਕਿ ਚਲੋ ਜੀ ਅਸੀਂ ਤੁਹਾਡੇ ਨਾਲ ਖੜੇ ਹਾਂ। ਪੁਲਿਸ ਕਹਿੰਦੀ ਅਸੀਂ ਤੁਹਾਡੇ ਨਾਲ ਕਾਰਵਾਈ ਵੀ ਕਰ ਰਹੇ ਹਾਂ, ਪਰ ਕਾਰਵਾਈ ਜਦ ਤੱਕ ਬੰਦਾ ਨਹੀਂ ਆਇਆ, ਨਜ਼ਰ ਨਹੀਂ, ਸਾਨੂੰ ਕਿੱਦਾਂ ਪਤਾ ਲੱਗੂ ਕਾਰਵਾਈ ਹੋ ਰਹੀ ਹੈ?
ਮਤਲਬ ਜੋ ਧਾਰਾਵਾਂ ਲੱਗੀਆਂ ਉਹ 'ਚ ਸੈਟੀਸਫਾਈਡ ਹੋ ਜਾਂ ਹਲੇ ਹੋਰ ਮੰਗ ਕਰੋਗੇ ਤੁਸੀਂ?
ਧਾਰਾਵਾਂ ਦੱਸ ਬਈ।
ਦੇਖੋ, ਧਾਰਾ ਜਿਹੜੀ ਲੱਗੀ ਹੈ ਜੀ ਉਹ ਠੀਕ ਹੈਗਾ। ਨਾਮਜ਼ਦ ਡਰਾਈਵਰ ਦਾ ਹੋਣਾ ਸੀਗਾ, ਉਹ ਨਹੀਂ ਹੋਇਆ। ਡਰਾਈਵਰ ਜੇ ਮਾਲਕ ਨੂੰ ਪਤਾ ਹੈ ਡਰਾਈਵਰ ਦਾ ਆ ਨਾਮ ਹੈ ਜੀ, ਇੱਥੇ ਦਾ ਰਹਿਣ ਵਾਲਾ, ਉਹ ਜਾ ਕੇ ਨਾਮ ਕਰਦੇ ਕਿ ਆਹ ਡਰਾਈਵਰ ਹੈ ਜੀ, ਅਸੀਂ ਬੇਲ ਕਰਾਉਣਾ ਚਾਹੇ, ਬੇਲ ਤਾਂ ਹੋ ਹੀ ਜਾਣਾ ਹੈ ਜੀ। ਅੱਜ ਹਾਜ਼ਰ ਹੋਗਾ, ਕੱਲ ਬੇਲ ਹੋ ਜਾਣਾ। ਅਸੀਂ ਤਾਂ ਕਾਨੂੰਨ ਹੀ ਲੱਗਣੀ ਹੈ, कानून के द्वारा ही काम होना है। ਅਸੀਂ ये पब्लिक को दुखी करके नहीं हो सकता कुछ, ये कानून के हवाले ही हो सकता है। वो थानेदार साहब गए हैं, वो बोले हैं मेरे को अभी कि मैं जाके पोस्टमार्टम करा के मैं जा रहा हूँ, उसको अरेस्ट भी कर लूँगा। ਹੁਣ अब चौथा दिन है, पोस्टमार्टम करा देवे, ਅਸੀਂ ਸੰਸਕਾਰ ਕਰੀਏ, ਇੱਥੇ ਹੀ ਉੱਠ ਕੇ ਜਾਈਏ।
ਮਤਲਬ ਧਾਰਾ ਜੋ ਲੱਗੀ ਹੈ ਉਹ ਠੀਕ ਹੈਗੀ ਜਾਂ ਹਿੱਟ ਐਂਡ ਰਨ ਦੀ ਮੰਗ ਹੋਈ?
ਨਹੀਂ, ਧਾਰਾ ਜੋ ਲਾਏ ਉਹ ਠੀਕ ਹੈਗਾ ਗੱਡੀ ਦਾ, ਲੇਕਿਨ ਡਰਾਈਵਰ ਜਿਹੜਾ ਸੀਗਾ ਉਹ ਤਾਂ ਮੌਕੇ ਤੇ ਹੋਗਾ, ਉਹ ਕਾਰਵਾਈ ਤਾਂ ਉਹ ਤੇ ਵੀ ਹੋਣਾ ਹੈ ਨਾ। ਸਾਨੂੰ ਜਿਹੜਾ ਕਲੇਮ ਹੈ, ਕਲੇਮ ਵੀ तो।
SHO ਦਾ।
ਜਿਹੜੇ ਬੱਚੇ
ਯਾਨੀ ਕਿ ਹਿੱਟ ਐਂਡ ਰਨ ਦਾ ਜਿਹੜਾ ਮਾਮਲਾ ਇੱਥੇ ਕਹਿ ਰਿਹਾ ਕਿ ਉਹ ਬਣਦਾ ਹੈਗਾ, ਇੱਕ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਇੱਕ ਡਰਾਈਵਰ ਜਿਹੜਾ ਹੈ ਉਹਨੂੰ ਪਕੜਿਆ ਜਾਵੇ, ਉਹਦੇ ਉੱਤੇ ਵੀ ਹੈ ਜਿਹੜੀ ਮਾਮਲਾ ਦਰਜ ਕੀਤਾ ਜਾਵੇ, ਬਾਈ ਨੇਮ ਮਾਮਲਾ ਦਰਜ ਕੀਤਾ ਜਾਵੇ। ਪਰ ਹਲੇ ਤੱਕ ਨਾ ਹੀ ਫੋਕਲ ਪੁਆਇੰਟ ਥਾਣਾ ਅਤੇ ਨਾ ਹੀ ਢੰਡਾਰੀ ਚੌਂਕੀ ਵੱਲੋਂ ਕੋਈ ਵੀ ਮੁਲਾਜ਼ਮ ਇਸ ਧਰਨੇ ਨੂੰ ਚੁਕਾਉਣ ਲਈ ਆਇਆ, ਨਾ ਹੀ ਇਹਨਾਂ ਨੂੰ ਹਲੇ ਕਿਸੇ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਹੈਗਾ। ਆਖਰ ਪ੍ਰਵਾਸੀ ਭਾਈਚਾਰਾ ਇੰਨਾ ਮਜਬੂਰ ਕਿਉਂ ਹੋ ਜਾਂਦਾ ਹੈਗਾ ਕਿ ਉਹਨੂੰ ਧਰਨਾ ਪ੍ਰਦਰਸ਼ਨ ਜਿਹੜਾ ਕਰਨਾ ਪੈਂਦਾ ਹੈਗਾ? ਕਾਰਨ ਕੀ ਹੈ ਕਿ ਅੱਜ ਇੰਨਾ ਲੰਬਾ ਜਾਮ ਜਿਹੜਾ ਲਗਾ ਦਿੱਤਾ ਗਿਆ ਹੈਗਾ? ਮਹਿਜ਼ ਇੱਕ ਐਕਸੀਡੈਂਟ ਨੂੰ ਲੈ ਕੇ ਵੀ ਜਿਹੜੀ ਹੈ ਕਾਰਵਾਈ ਨੂੰ ਲੈ ਕੇ ਵੀ ਪੁਲਿਸ ਜਿਹੜੀ ਹੈ ਕੋਈ ਧਿਆਨ ਨਹੀਂ ਦੇ ਪਾ ਰਹੀ।
मैं आपके चैनल के माध्यम से यही कहना चाहूँगा सभी को, जय श्री राम, भारत माता की जय। आए दिन आप देखते ही होंगे, जो प्रवासी भाई हमारे यहाँ मजदूर काम करते हैं किसी भी फैक्ट्री में, उनके साथ लूटपाट तो होता ही है। आप देखते ही है घटना, किसी के साथ कहीं कोई चाकू मार दे रहा है, मोबाइल छीन ले रहा है, उनका कोई यहाँ पे ना भविष्य सुरक्षित नहीं है। हम लोग मजबूर होके, मजदूर जो है ना, मजबूर होके यहाँ 2000 किलोमीटर आते हैं कमाने खाने के लिए, परिवार बच्चे पालने के लिए। लेकिन यहाँ की जो सत्ताधारी सरकार है और जो यहाँ प्रशासन है, बिल्कुल वो कार्रवाई नहीं करना चाहते। और जब भी धरना नहीं दे या उनके रोड ना जाम करे, तब तक तो कार्रवाई होना ही नहीं है। और प्रवासी समझ के ये यूँ कह ले कि इनके साथ धक्का सही होता है, तो ऐसा नहीं होना चाहिए। प्रशासन या जो स्टेट का जो गवर्नमेंट होता है, जो सरकार होता है, हर किसी के लिए होता है। तो निस्वार्थ भावना से उनका यही काम होना चाहिए, जो प्रवासी हो या कोई और हो, किसी और अदर के स्टेट का बंदे हो, तो उसके साथ जो है कार्रवाई करनी चाहिए और उनको विश्वास दिलाना चाहिए। जो मुलाजिम है, जो दोषी है, उसको पकड़ के उसके सामने खड़ा करके रूबरू कराना चाहिए, ताकि बीच में कोई ऐसे भी होते हैं जो दलाल पड़ जाते हैं और उस केस को माने कुछ पैसे के बिक जाते हैं, या मुलाजिम बिक जाए या बीच का दलाल बिक जाए। तो इन जो राकेश जी के ये हैं, जो जिनका डेथ हुआ है, तो इनका यही कहना है कि जो दोषी है वो पकड़ा जाए और मेरे सामने लाया जाए। तो मैं सभी से यही कहूँगा कि आप लोग बिल्कुल धरना यहीं पे जाम जो है रोड जाम करके बैठे हैं, जब तक आपको आश्वासन पुलिस प्रशासन की तरफ से नहीं दिया जाए तब तक आप लोग यहाँ से नहीं उठना। मैं भी सरकार से भी विनती करूँगा कि इस तरह से आए दिन हम सभी प्रवासियों मजदूरों के साथ धक्काशाही होता है, कृपया करके इस चीज़ पे आप बारीकी से ध्यान दें और ऐसा ना हो।
अच्छा, अभी क्या मांग की जाएगी? अगर प्रशासन या लोकल पुलिस आपसे बात करती है तो धरना उठाया जाएगा?
ये तो देखिए उनके परिवार वाले के ऊपर डिपेंड है, हम लोग तो इनके साथ हैं। ये इनकी जो मांगे होगा हम इनकी मांगों के देख के ही धरना हटाएंगे। ऐसे
अभी कोई बात हुआ उनसे, पुलिस से कोई बात हुआ?
पुलिस से बात शायद हुआ है,
SHO sir आए थे, बात हुई, वो कहते पर उन्होंने कहा कि अभी पकड़ा जाएगा, पर अभी तक कोई प्रॉपर एक्शन नहीं लिया गया। ऑन अ रिटन पेपर में कुछ नहीं हुआ है, जस्ट अ वर्बली स्टेटमेंट दी है उन्होंने। प्रॉपर हमें रिटन में ये सारे चाहिए, डिमांड चाहिए।
ਤਾਂ ਮੌਕੇ ਤੇ ਜਿਹੜੇ ਇੰਚਾਰਜ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਣੇ। ਜਸਪਾਲ ਸਿੰਘ ਜੀ, ਸਰ, ਕਿਉਂ ਆਖਿਰ ਭਾਈਚਾਰੇ ਨੂੰ ਇਹ ਜਾਮ ਲਗਾਉਣਾ ਪਿਆ, ਪੂਰਾ ਢੰਡਾਰੀ ਪੁਲ ਜਿਹੜਾ ਇਹ ਜਾਮ ਕਰਤਾ ਹੈ?
ਇਹ SHO ਸਾਹਿਬ ਕੋਲ ਗਏ ਸੀ ਥਾਣੇ ਹੁਣੀ, ਠੀਕ ਹੈ। ਇਹਨਾਂ ਨੂੰ ਕਿਹਾ ਸੀ ਵੀ ਡਰਾਈਵਰ ਫੜ ਕੇ ਲਿਆਓ, ਡਰਾਈਵਰ ਗੱਡੀ ਫੜੀ ਹੈ, ਡਰਾਈਵਰ ਨਾਮਜ਼ਦ ਹੈ ਤੇ ਡਰਾਈਵਰ ਨੂੰ ਫੜਨ ਲਈ ਪਾਰਟੀ ਭੇਜਤੀ ਹੈ ਮੈਂ ਤਰਨਤਾਰਨ। ਹਾਂਜੀ।
ਅੱਛਾ ਜਸਪਾਲ ਸਿੰਘ ਜੀ, ਇਹਨਾਂ ਦਾ ਆਰੋਪ ਹੈ ਕਿ ਜਦੋਂ ਐਕਸੀਡੈਂਟ ਹੋਇਆ ਡਰਾਈਵਰ ਵੀ ਉੱਥੇ ਮੌਜੂਦ ਸੀਗਾ ਤੇ ਟਰਾਂਸਪੋਰਟ ਦਾ ਮਾਲਕ ਵੀ ਮੌਜੂਦ ਸੀ, ਪੀਸੀਆਰ ਵੀ ਉੱਥੇ ਮੌਜੂਦ ਸੀ, ਲੇਕਿਨ ਡਰਾਈਵਰ ਨੂੰ ਜਿਹੜਾ ਜਾਣਬੁੱਝ ਕੇ ਫਰਾਰ ਕਰਵਾਇਆ ਗਿਆ।
ਨਹੀਂ ਨਹੀਂ ਨਹੀਂ, ਸਾਡੀ ਕੋਈ ਮਨਸ਼ਾ ਨਹੀਂ ਕਿਸੇ ਨੂੰ ਭਜਾਉਣ ਦੀ। ਅਸੀਂ ਤਾਂ ਜਦੋਂ ਮਤਲਬ ਪਤਾ ਇਤਲਾਹ ਮਿਲੀ ਸਾਨੂੰ ਰਾਤ ਨੂੰ ਕਰੀਬ 11 ਵਜੇ ਮਿਲੀ, ਉਦੋਂ ਹੀ ਜਾ ਕੇ ਗੱਡੀ ਲੱਭਦੇ ਰਹੇ ਹਾਂ। ਦੂਜੇ ਦਿਨ ਗੱਡੀ ਜਾ ਕੇ ਸਾਹਨੇ ਵਾਲੋਂ ਮਿਲੀ ਹੈ। ਠੀਕ ਹੈ ਜੀ। ਡਰਾਈਵਰ ਪਹਿਲਾਂ ਪਤਾ ਨਹੀਂ ਸੀ ਲੱਗਿਆ, ਬਾਅਦ 'ਚ ਪਤਾ ਲੱਗਿਆ, ਨੋਮੀਨੇਟ ਕਰਤਾ ਸੀ। ਡਰਾਈਵਰ ਸਤਵੰਤ ਸਿੰਘ ਹੈ। ਹਾਂਜੀ।
ਅੱਛਾ, ਇਹ ਲੋਕਲ ਹੈ ਜਾਂ ਕਿਤੇ ਹੋਰ ਸ਼ਹਿਰ ਦਾ?
ਨਹੀਂ ਨਹੀਂ, ਤਰਨਤਾਰਨ ਕੋਲ ਹੈ, ਸਰਹਾਲੀ ਦੇ ਕੋਲ ਹੈ।
ਅੱਛਾ, ਧਾਰਾਵਾਂ ਦੇ ਵੀ ਇਹਨਾਂ ਨੂੰ ਇਤਰਾਜ਼ ਹੈ ਕਿ ਹਿੱਟ ਐਂਡ ਰਨ ਦੀ ਧਾਰਾ ਜਿਹੜੀ ਹੈ ਉਹ ਨਹੀਂ ਜੋੜੀ ਗਈ, ਜਦਕਿ ਉਹ ਫਰਾਰ ਹੋਇਆ ਇੱਥੋਂ।
ਬਈ ਜੀ, ਜਿਹੜੀ ਹਿੱਟ ਐਂਡ ਰਨ ਦੀ ਹਜੇ ਇੰਪਲੀਮੈਂਟ ਨਹੀਂ ਹੋਈ, ਉਹ ਜਿਹੜੀ ਧਾਰਾ ਹੋਈ ਹੈ ਉਹ ਸਹੀ ਲਾਈ ਹੈ। ਬਾਕੀ ਤਫਤੀਸ਼ ਦੌਰਾਨ ਦੇਖ ਲਾਂ, ਜੇ ਕੋਈ ਹੋਰ ਆਇਆ ਉਹ ਆਪਾਂ ਕਰ ਲਾਂਗੇ ਇੰਪਲੀਮੈਂਟ।
ਜੀ। ਅੱਛਾ, ਮਾਲਿਕ ਤੇ ਵੀ ਇਲਜ਼ਾਮ ਲਗਾ ਰਹੇ ਆ ਕਿ ਮਾਲਿਕ ਉਦੋਂ ਨਾਲ ਚਲਾ ਗਿਆ, ਲੇਕਿਨ ਜਦੋਂ ਉਹਨੇ ਦੇਖਿਆ ਕਿ ਬੰਦਾ ਜ਼ਿਆਦਾ ਕ੍ਰਿਟੀਕਲ ਹੈ ਤਾਂ ਉਹ ਵੀ ਉੱਥੋਂ ਫਰਾਰ ਹੋ ਗਿਆ, ਬਲਕਿ ਹਸਪੀਟਲ ਵੀ ਨਹੀਂ ਲੈ ਕੇ ਗਿਆ ਉਹ।
ਇਹਦੇ ਬਾਰੇ ਤਾਂ ਨਹੀਂ ਪਤਾ ਵੀ ਮਾਲਕ ਨਹੀਂ ਗਿਆ ਜਾਂ ਕਿਉਂ, ਕਸੂਰ ਤਾਂ ਡਰਾਈਵਰ ਦਾ, ਜੇ ਮਾਲਕ ਤੇ ਆਊਗਾ ਕਸੂਰ ਉਹਦੇ ਮੁਤਾਬਕ ਹੋ ਜਾਊਗੀ ਕਾਰਵਾਈ, ਠੀਕ। ਕਿਉਂ ਗੱਡੀ ਤਾਂ ਡਰਾਈਵਰ ਹੀ ਚਲਾ ਰਿਹਾ ਸੀ, ਮਾਲਕ ਤੋਂ ਨਹੀਂ ਚਲਾ ਰਿਹਾ ਤਾਂ। ਹਾਂਜੀ।
ਅੱਛਾ, ਹੁਣ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨਾਂ ਨਾਲ ਗੱਲਬਾਤ ਹੋਈ ਹੈ ਕਿ ਧਰਨਾ ਚੱਕ ਲੈਣ, ਕਿਉਂਕਿ ਬੋਡੀ
ਤੇ ਇਹ SHO ਸਾਹਿਬ ਕੋਲ ਗਏ ਸੀ, ਇਹਨਾਂ ਨੂੰ ਕਿਹਾ ਸੀਗਾ ਵੀ ਨਾਲ ਚਲੋ ਜੇ ਕਿਸੇ ਨੂੰ ਨਹੀਂ ਡਾਊਟ ਹੈਗਾ। ਅਸੀਂ ਮੁਲਾਜ਼ਮ ਭੇਜੇ ਨੇ ਤਰਨਤਾਰਨ ਪੁਲਿਸ ਪਾਰਟੀ। ਇਹ ਕਹਿੰਦੇ ਵੀ ਅਸੀਂ ਵੇਟ ਕਰ ਲੈਂਦੇ ਜਾਂ ਨਾਲ ਚਲੇ ਜਾਂਦੇ, ਪਰ ਨਾਲ ਗਏ ਨਹੀਂ ਕੋਈ ਵੀ।
ਤੇ ਸਰ, ਇਹ ਬੋਡੀ ਕਿਉਂ ਨਹੀਂ ਲੈ ਰਹੇ, ਸੰਸਕਾਰ ਕਿਉਂ ਨਹੀਂ ਕਰ ਰਹੇ? ਕਹਿੰਦੇ ਸਿਵਲ ਵੀ ਪੋਸਟਮਾਰਟਮ ਨਹੀਂ ਕਰ ਰਹੇ।
ਨਹੀਂ, ਸਿਵਲ ਨੇ ਤਾਂ ਕਰਨਾ ਹੀ ਹੈ ਪੋਸਟਮਾਰਟਮ, ਕਿਉਂ ਨਹੀਂ ਕਰਨਾ? ਇਹ ਕਰਾਉਣਾ ਨਹੀਂ ਚਾਹੁੰਦੇ ਜਾਂ ਕਿਰਾਏ ਕਹਿਣਗੇ ਤਾਂ ਆਪਾਂ ਤਾਂ ਪਾਰਟੀ ਖੜੀ ਉੱਥੇ, ਮੁਲਾਜ਼ਮ ਇਹਨਾਂ ਦੀ ਵੇਟ ਕਰਦੇ ਰਹੇ ਆ। 40 ਚ ਪਈ ਜੀ, 40 ਤੋਂ ਲੈ ਕੇ ਸਿਵਲ ਹਸਪਤਾਲ ਰਖਾਈ ਹੈ ਡੈੱਡ ਬੋਡੀ।
ਯਾਨੀ ਕਿ ਪੁਲਿਸ ਵੱਲੋਂ ਕੋਸ਼ਿਸ਼ ਹੋ ਰਹੀ ਹੈ ਕਿ
ਕੋਸ਼ਿਸ਼ ਹੋ ਰਹੀ ਹੈ ਤੇ ਡਰਾਈਵਰ ਨੂੰ ਫੜਨ ਲਈ ਫਿਰ ਵੀ ਪਾਰਟੀ ਮੈਂ ਭੇਜਤੀ ਹੈ ਤਰਨਤਾਰਨ। ਹਾਂਜੀ।
ਤੇ ਹੁਣ ਇਸ ਸਰ ਇਹਨਾਂ ਨਾਲ ਧਰਨਾ ਚੁਕਾਉਣ ਲਈ ਕੋਈ ਗੱਲਬਾਤ ਹੋ ਰਹੀ ਹੈ, ਕੋਈ ਆਸ਼ਵਾਸਨ ਦਿੱਤਾ ਜਾ
ਸਰ, ਇਹਨਾਂ ਨੂੰ ਕੀ ਹੈ, ਮਿਲ ਕੇ ਤਾਂ ਆਏ SHO ਸਾਹਿਬ ਨੂੰ ਥਾਣੇ, ਬਾਕੀ SHO ਸਾਹਿਬ ਇੱਥੇ ਆ ਰਹੇ ਮੌਕੇ ਤੇ।
ਤਾਂ SHO ਸਾਹਿਬ ਵੀ ਮੌਕੇ ਤੇ ਪਹੁੰਚ ਰਹੇ ਨੇ, ਲੇਕਿਨ ਤੁਸੀਂ ਇੱਥੇ ਤਸਵੀਰਾਂ ਦੇਖ ਸਕਦੇ ਹੋ, ਪੂਰਾ ਭਾਈਚਾਰਾ ਇੱਥੇ ਮੌਜੂਦ ਹੈ, ਪ੍ਰਵਾਸੀ ਭਾਈਚਾਰਾ, ਔਰ ਇਹੀ ਮੰਗ ਕਰਦਾ ਨਜ਼ਰ ਆ ਰਿਹਾ ਹੈ ਕਿ ਇੱਕ ਤਾਂ ਜਿਹੜੀਆਂ ਧਾਰਾਵਾਂ ਨੇ ਉਹਦੇ ਵਿੱਚ ਹਿੱਟ ਐਂਡ ਰਨ ਧਾਰਾ ਜਿਹੜੀ ਹੈ ਉਹ ਜੋੜੀ ਜਾਵੇ, ਇੱਕ ਡਰਾਈਵਰ ਨੂੰ ਅਰੈਸਟ ਕੀਤਾ ਜਾਵੇ ਔਰ ਨਾਲ ਹੀ ਨਾਲ ਜਿਹੜੀ ਸਿਵਲ ਹਸਪਤਾਲ ਦੇ ਵਿੱਚ ਬਾਡੀ ਪਈ ਹੈ ਉਹਦਾ ਸੰਸਕਾਰ ਕਰਾਉਣ ਲਈ ਪੋਸਟਮਾਰਟਮ ਦੀ ਜ਼ਰੂਰਤ ਹੈ, ਪੁਲਿਸ ਵੱਲੋਂ ਉਹਦਾ ਪੋਸਟਮਾਰਟਮ ਵੀ ਜਿਹੜਾ ਹੈ ਕਰਵਾਇਆ ਜਾਵੇ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਕਮਲ ਕਪੂਰ, Ludhiana Live.